ਮੈਡਮ ਨਾਲ ਗੱਲ ਹੀ, ਅੱਜ ਤੁਹਾਡਾ ਹੱਲ ਕਰਵਾ ਦਿੰਦੇ ਆ, ਠੀਕ ਹੈ ਜੀ।
ਕਿਵੇਂ?
ਅੱਜ ਚਾਰ ਵਜੇ ਤੱਕ ਤੁਹਾਡਾ ਹੱਲ ਹੋ ਜਾਊਗਾ।
ਕਿਵੇਂ ਕਰਵਾਓਗੇ ਜੀ?
ਹਾਂਜੀ।
ਕਿਵੇਂ ਹੱਲ ਕਰਵਾਓਗੇ?
ਵੈਸੇ ਮੈਂ ਤੁਹਾਨੂੰ ਦੱਸ ਦੂੰਗਾ ਜੀ ਚਾਰ ਵਜੇ ਤੱਕ।
ਹਾਂਜੀ।
ਠੀਕ ਹੈ, ਵੈਰੀਫਿਕੇਸ਼ਨ ਕਰਕੇ ਇੱਕ ਵਾਰੀ ਅਸੀਂ ਉੱਥੇ ਆਵਾਂਗੇ।
ਨਹੀਂ, ਮੇਰੀ ਪਤਾ ਗੱਲ ਕਿ ਮੈਂ ਤੈਨੂੰ ਹੁਣ ਬੇਨਤੀ ਕਰਦਾ, ਚਾਰ ਵਜੇ ਤੱਕ ਨਾ ਦੱਸਣ ਦੀ ਕੋਸ਼ਿਸ਼ ਕਰ।
ਨਹੀਂ ਬੇਨਤੀ, ਮੈਂ ਵੀ ਕਿਸਾਨ ਦਾ ਹੀ ਪੁੱਤ ਹਾਂ ਜੀ, ਮੈਂ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ ਜੀ, ਸਾਡੀ ਤਾਂ ਡਿਊਟੀ ਲੱਗੀ ਹੋਈ ਹੈ ਜੀ।
ਤੂੰ ਪਤਾ ਗੱਲ ਕਿ ਭਰਾ, ਮੈਂ ਤੈਨੂੰ ਨਾ ਮੇਰੀ ਹੁਣ ਮੈਂ ਕੱਲ੍ਹ ਦਾ ਤੈਨੂੰ ਦੇਖ, ਮੈਂ ਕੱਲ੍ਹ ਦਾ ਤੈਨੂੰ ਕਿੰਨੇ ਫੋਨ ਲਾਏ।
ਹਾਂਜੀ। ਨਹੀਂ, ਉਹ ਪਟਵਾਰੀ ਮੈਡਮ ਨਾਲ ਗੱਲ ਹੋਈ ਆ, ਉਹ ਕਹਿੰਦੇ ਆਪਾਂ ਆਪਾਂ ਜਾ ਕੇ ਆਉਂਦੇ ਹਾਂ ਕਹਿੰਦੇ ਉੱਥੇ।
ਪਰਚਾ ਗਲਤ ਹੋਇਆ ਇੱਕ ਇੱਕ ਇੱਕ-
ਠੀਕ ਹੈ ਜੀ, ਅੱਜ ਹੱਲ ਹੋ ਜਾਊਗਾ ਤੁਹਾਡਾ।
ਹਾਂ, ਪਰਚਾ ਮੈਨੂੰ ਐ ਦੱਸ, ਪਰਚਾ ਗਲਤ ਹੋਇਆ ਕਿ ਕਿਵੇਂ ਹੋਇਆ ਦੱਸ।
ਗੱਲ ਤੋਂ ਤੇ ਅੱਗ ਲੱਗੀ ਹੋਈ ਸੀ ਜਿਹੜੀ ਮੈਂ ਕਿ ਜਿਹੜਾ ਕਿੱਲਾ ਨੰਬਰ ਭੇਜਿਆ ਜੀ, ਠੀਕ ਹੈ ਜੀ। ਪਰ ਲੱਗੀ ਵੱਟਾਂ ਵੱਟਾਂ ਦੇ ਉੱਤੇ ਸੀ।
ਹੁਣ ਮ- ਮੈਡਮ ਤਾਂ ਤੂੰ ਤੂੰ ਫੇਰ ਤੂੰ ਤੂੰ ਫੇਰ ਨਹੀਂ ਮੰਨਦਾ, ਮੈਡਮ ਤਾਂ ਮੰਨੀ ਜਾਂਦੀ ਗਲਤ ਹੋ ਗਿਆ, ਕਹਿੰਦੀ ਕੈਂਸਲ ਕਰਾਉਣੇ ਆ, ਤੂੰ ਕਹਿੰਦਾ ਮੈਨੂੰ ਪਤਾ ਨਹੀਂ।
ਨਹੀਂ ਬਾਈ ਜੀ, ਉਹ ਵੱਟਾਂ ਵੱਟਾਂ ਦੇ ਉੱਤੇ ਲੱਗੀ ਹੋਈ ਸੀ ਅੱਗ।
ਤੂੰ ਲੋਕੇਸ਼ ਤੂੰ ਕਿਸ ਕਿਸੇ ਦੇ ਹੋਰ ਤੂੰ ਜੇ ਬੱਟ ਇੱਕ ਬੱਟ ਤੇ ਵੀ ਉਹਦੀ ਤੇ ਕੋਈ ਹੋਇਆ ਕਰਚਾ ਮੱਚਿਆ ਹੋਇਆ ਤਾਂ ਅਸੀਂ ਗੱਲ ਕਟਾ ਦਿਆਂਗੇ।
ਜੇ ਵੱਟ ਤੇ ਵੀ ਹੋਵੇ, ਅਸੀਂ ਦੇਣਦਾਰ ਰੱਖਦੇ।
ਨਹੀਂ, ਮੈਡਮ ਨੇ ਪਤਾ ਨੀ ਕਿਹੜੀ ਲੋਕੇਸ਼ਨ ਚੱਕੀ ਹੈ ਜਿਹੜੀ ਮੈਂ ਲੋਕੇਸ਼ਨ ਭੇਜੀ ਸੀ ਮੈਡਮ ਨੂੰ ਜੀ।
ਫਿਰ ਸਾ-
ਉੱਤੇ ਅੱਗ ਉਹ ਕੀ।
ਭਰਾ ਮੇਰਾ, ਪਤਾ ਮੇ- ਮੇਰੀ ਗੱਲ, ਤੂੰ ਆਇਆ ਨਹੀਂ ਇੱਥੇ ਮੌਕਾ ਦੇਖਣ।
ਹੈ ਜੀ।
ਮੌਕੇ ਤੇ ਤੂੰ ਆਇਆ ਨਹੀਂ ਹੈਗਾ, ਤੂੰ ਇੱਥੇ ਜਾ ਕੇ ਤੈਂ ਬਣਾਤਾ ਆਪਦੇ ਗੱਲਬਾਤ।
ਨਹੀਂ, ਮੈਂ ਤਾਂ ਇੱਥੇ ਫਿਰਦਾ ਹੁੰਦਾ ਜੀ ਰੋਜ਼ ਪਿੰਡ ਦੇ ਵਿੱਚ, ਸਰਪੰਚ ਸਾਹਿਬ ਤੋਂ ਪਤਾ ਕਰਦੇ ਤੁਸੀਂ।
ਜੇ ਤੂੰ ਇੱਥੇ ਆਇਆ ਹੁੰਦਾ ਫੇਰ ਤੂੰ ਕੱਲ ਵੀ ਆਇਆ ਜਾਂਦਾ। ਤੈਨੂੰ ਦੋ ਦਿਨ ਹੋ ਗਏ ਤੈਨੂੰ ਫੋਨ ਕਰੀ ਜਾਂਦੇ ਨੂੰ, ਹੁਣ ਤੜਕੇ ਵੀ ਤੈਨੂੰ ਫੋਨ ਕਰਿਆ ਸੀ। ਤੁਸੀਂ ਕਹਿੰਦੇ ਉਦੋਂ ਕਹਿੰਦੇ ਵੀ ਅਸੀਂ ਐਸਡੀਐਮ ਦੇ ਬੈਠੇ ਆਂਗੇ।
ਕੋਈ ਨਹੀਂ, ਅੱਜ ਤੁਹਾਡਾ ਹੱਲ ਹੋ ਜੂਗਾ ਜੀ ਚਾਰ ਵਜੇ ਤੱਕ।
ਕਿਵੇਂ ਹੱਲ ਹੋਊਗਾ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਜੀ, ਵੈਸੇ ਉੱਤੇ ਅਫਸਰਾਂ ਚੱਲ ਰਹੀ ਹੈ ਗੱਲਬਾਤ ਜੀ।
ਹਾਂ, ਕਿਵੇਂ ਹੋਊ? ਦੱਸ ਕਿਵੇਂ ਹੋਊ ਹੱਲ? ਹੱਲ
ਮੈਂ ਕਰ ਮੈਂ ਤੁਹਾਨੂੰ ਦੱਸਦਾ ਜੀ, ਕੋਈ ਨਾ ਹੱਲ ਕਰਾ ਦਿੰਦਾ ਜੀ।
ਨਾ ਫਿਰ ਉਹ ਫਿਰ ਪਤਾ ਚੱਲ ਉਵੇਂ ਗੱਲ ਕਰਾਂਗੇ, ਫਿਰ ਅਸੀਂ ਜੀਰੀ ਵੱਢ ਲਈਏ ਜੇ ਨਾ ਵੱਢੀਆਂ ਦੱਸ।
ਮੈਂ ਦੱਸਦਾ ਜੀ ਉਹ ਜੀ ਦੀ ਬਾਤ, ਠੀਕ ਹੈ ਜੀ, ਮੈਂ ਦੱਸ।
ਅੱਜ ਪਿੰਡ ਰਾਠੀ ਕੇ ਬੁਰਜ ਮਾਨਸਾ ਜ਼ਿਲ੍ਹੇ ਦੇ ਵਿੱਚ ਖੜੇ ਹਾਂ ਆਪਾਂ, ਜਿੱਥੋਂ ਦਾ ਇੱਕ ਕਿਸਾਨ ਹੈ ਗੁਰਵਿੰਦਰ ਸਿੰਘ ਹੈ, ਜਿਹਨੇ ਹਜੇ ਤੱਕ ਇੱਕ ਕਿਆਰਾ ਵੀ ਜੇ ਕਹਿ ਦਈਏ ਝੋਨੇ ਦਾ ਨਹੀਂ ਵੱਢਿਆ। ਸਾਰਾ ਝੋਨਾ ਤੁਸੀਂ ਦੇਖਦੇ ਹੋ, ਸਾਰਾ ਝੋਨਾ ਖੜਾ ਗਾ। ਕੁਛ ਝੋਨੇ ਦੇ ਉਹਨੇ ਅਹ, ਘਰ 'ਚ ਵੱਢੇ ਪਏ ਨੇ। ਜਿਹਨੇ ਇੱਕ ਤੀਲੀ ਵੀ ਨਹੀਂ ਲਾਈ ਕਣਕ ਦੀ, ਉਹਦੇ ਤੇ ਪਰਚਾ ਦਰਜ ਕਰਤਾ ਅਹ, ਜੋਗੇ ਥਾਣੇ ਵਾਲਿਆਂ ਨੇ। ਇੱਕ ਸੌ ਸੈਂਤੀ ਨੰਬਰ ਐਫ ਆਰ ਕੱਟ ਕੇ ਇਹ ਕਹਿਤਾ ਵੀ ਅਸੀਂ ਤਾਂ ਦੇਖਿਆ ਨਹੀਂ, ਸਾਡੇ ਕੋਲ ਤਾਂ ਜਿਵੇਂ ਹੁਕਮ ਆ ਕੇ ਕਰਤੇ। ਉਦੋਂ ਉੱਤੇ ਹੁਣ ਬਾਰ-ਬਾਰ ਅਸੀਂ ਇੱਥੋਂ ਦੇ ਅਧਿਕਾਰੀਆਂ ਨੂੰ ਫੋਨ ਲਾਉਣੇ ਆ, ਪਟਵਾਰੀ ਨੂੰ ਫੋਨ ਲਾਉਣੇ ਆ। ਅਸ ਪਟਵਾਰੀ ਕਹਿੰਦੇ ਗਲਤ ਹੋ ਗਿਆ ਸਾਥੋਂ, ਪਰ ਇਹ ਗਲਤ ਕਹੇ ਕਿ ਇੱਕ ਪਾਸੇ ਘਰੇ ਮਰੀਜ਼ ਪਏ ਆ, ਉਹਦੇ ਘਰੇ ਐਫ ਆਰ ਆ ਗਈ ਵੀ ਤੁਹਾਡੇ ਤੇ ਪਰਚਾ ਦਰਜ ਹੋ ਗਿਆ। ਮੈਂ ਕਹਿੰਦਾ ਬਹੁਤ ਨਿੰਦਣਯੋਗ ਗੱਲ ਹੈ। ਅੱਜ ਪਿੰਡ ਅ, ਰਾਠੀ ਕਾ ਬੁਰਜ ਸਾਰਾ ਉਸ ਕਿਸਾਨ ਦੇ ਹੱਕ ਦੇ ਵਿੱਚ ਖੇਤਾਂ ਦੇ ਵਿੱਚ ਖੜਾ। ਵੱਡੀ ਪੱਧਰ ਤੇ ਵਧੀਆ ਇਮਾਨਦਾਰ ਜਿਹੜੇ ਪੱਤਰਕਾਰ ਨੇ ਉਹ ਪਹੁੰਚੇ ਆ, ਬੀਕੇਯੂ ਡਕੌਂਦਾ ਦੇ ਆਗੂ ਪਹੁੰਚੇ ਆ। ਇਸ ਕਰਕੇ ਅੱਜ ਸਾਡੀ ਮੰਗ ਹੈ ਵੀ ਇਸ ਜਿਹੜੇ ਅਧਿਕਾਰੀ ਹੈ, ਪਹਿਲਾਂ ਉਹ ਅਧਿਕਾਰੀਆਂ ਤੇ ਕਾਰਵਾਈ ਹੋਵੇ, ਪਰਚਾ ਦਰਜ ਹੋਵੇ, ਫਿਰ ਇਹ ਪਿੱਛੇ ਹਟਿਆ ਜਾਊ। ਉਸ ਤੋਂ ਬਾਅਦ ਝੋਨਾ ਓਨਾ ਚਿਰ ਕਿਸਾਨ ਦਾ ਖੜਾ ਰਹੂਗਾ ਜਿੰਨਾ ਚਿਰ ਕੋਈ ਵਧੀਆ ਅਧਿਕਾਰੀ ਆ ਕੇ ਇਹਨਾਂ ਨੂੰ ਭਰੋਸਾ ਨਹੀਂ ਦਿਵਾਉਂਦਾ ਵੀ ਸਾਥੋਂ ਗਲਤ ਹੋਇਆ, ਅੱਗ ਕਿੱਥੇ ਲੱਗੀ ਆ ਸਾਨੂੰ ਨਹੀਂ ਪਤਾ, ਸਰਕਾਰ ਤੋਂ ਇਸ ਗੱਲ ਦਾ ਹੱਲ ਹੀ ਨਹੀਂ ਹੋਇਆ ਕੋਈ ਅੱਗ ਦਾ। ਤੇ ਇਹਨਾਂ ਦਾ ਸੈਂਟੀਲਾਈਟ ਨੇ ਚੱਕ ਕੇ ਐਸਡੀਐਮ ਨੇ ਜਾ ਕੇ ਕਹਿਤਾ, ਐਸਡੀਐਮ ਨੇ ਵੀ ਪਰਚਾ ਦਰਜ ਕਰ ਦਿਓ।
ਕਿਸਾਨ ਨੇ ਇੱਕ ਤੀਲੀ ਨਹੀਂ ਵੱਢੀ, ਪਰਚਾ ਉਹ ਤੇ ਦਰਜ ਹੋ ਗਿਆ। ਇੱਧਰ ਜੇ ਕਿਸੇ ਨੇ ਜਿਹੜੀ ਵੱਢੇ ਹੋਏ ਨੂੰ ਮਾੜੇ ਮੋਟੇ ਨਾੜ ਨੂੰ ਉੱਤੇ ਜਿਹੜਾ ਗਾੜ ਆਉਂਦਾ ਉਹਨੂੰ ਅੱਗ ਲਾਇਆ ਤਾਂ ਇੱਥੋਂ ਦੀ ਸਰਕਾਰ ਨੇ ਮੁੱਦਾ ਬਣਾਇਆ ਹੋਇਆ। ਇਹਦਾ ਇਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਜਵਾਬ ਦੇਣਾ ਪਊਗਾ। ਜਿਹੜੇ ਅਧਿਕਾਰੀ ਅੱਖਾਂ ਮੀਚ ਕੇ ਠੰਡੇ ਕਮਰਿਆਂ ਦੇ ਵਿੱਚ ਬੈਠ ਕੇ ਕਹਿ ਦਿੰਦੇ ਨੇ ਵੀ ਗੁਰਵਿੰਦਰ ਸਿੰਘ ਤੇ ਪਰਚਾ ਦਰਜ ਹੋ ਗਿਆ, ਐਫ ਆਰ ਕੱਟ ਦਿਓ, ਉਹੀ ਸਾਡੀ ਅੰਨੀ ਪੁਲਿਸ ਆ ਜੋਗੇ ਥਾਣੇ ਦੀ ਜਿਹੜੀ ਲਗਾਤਾਰ ਐਫ ਆਰ ਕੱਟੀ ਜਾਂਦੀ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਭਗਵੰਤ ਮਾਨ ਸਰਕਾਰ ਨੂੰ ਜਵਾਬ ਦੇਣਾ ਪਊਗਾ। ਇਹਦੇ ਪਿੰਡਾਂ 'ਚ ਵੜ ਗਏ ਲੋਕ ਸਾਰੇ ਇੱਕਮੱਤ ਨੇ, ਪਿੰਡ ਦੇ ਇੱਕਮੱਤ ਹੋਏ ਖੜੇ ਨੇ ਤੇ ਜਿੰਨਾ ਚਿਰ ਕੋਈ ਆ ਕੇ ਵੱਡਾ ਅਧਿਕਾਰੀ ਨਹੀਂ ਆਉਂਦਾ ਇਸ ਖੇਤਾਂ ਦੇ ਵਿੱਚ, ਝੋਨੇ ਦਾ ਬਾਈਕਾਟ ਹੈ ਤੇ ਇਹਨਾਂ ਨੂੰ ਹਾਈ ਕੋਰਟ ਦੀਆਂ ਜਿਹੜੀਆਂ ਪੌੜੀਆਂ ਬਣਾ ਕੇ ਉੱਥੇ ਵੀ ਚੜਾਉਣ ਲਈ ਮਜਬੂਰ ਕਰਾਂਗੇ, ਕਿਉਂਕਿ ਲੋਕਾਂ ਨੂੰ ਬਿਨਾਂ ਗੱਲ ਤੋਂ ਤੰਗ ਕੀਤਾ। ਸਰਕਾਰ ਤੋਂ ਸਿਰਫ ਇਹ ਕਿਸਾਨਾਂ ਨੇ ਦੋ ਸੌ ਰੁਪਏ ਪ੍ਰਤੀ ਪ੍ਰਤੀ ਕੁਆਟਲ ਮੰਗਿਆ ਵੀ ਸੋਥੋਂ ਝੋਨੇ ਦਾ ਹੱਲ ਨਹੀਂ ਹੁੰਦਾ ਅਸੀਂ ਕਰ ਦਾਂਗੇ। ਨਾ ਬਾਉਂਸ ਦਿੰਦੇ ਆ, ਨਾ ਹਾਈ ਕੋਰਟ ਦਾ ਫੈਸਲਾ ਮੰਨਦੇ ਆ ਵੀ ਤਿੰਨ ਕਿੱਲਿਆਂ ਤੋਂ ਘੱਟ ਕਿਸਾਨ ਦੀ ਜਿਹੜੀ ਪਰਾਲੀ ਨੂੰ ਪੱਚੀ ਸੌ ਰੁਪਈਆ ਦਿਓ। ਕੋਈ ਫੈਸਲਾ ਸਾਰਾ ਲੱਦ ਕੇ ਉੱਤੇ ਡਾਂਗ ਖੜਕਾਈ ਹੋਈ ਹੈ ਕਿਸਾਨਾਂ ਦੇ ਉੱਤੇ, ਸਿੱਧੇ ਪਰਚਿਆਂ ਦੇ ਉੱਤੇ ਧਮਕਾਏ ਹੋਏ ਨੇ। ਇਸ ਕਰਕੇ ਰੋਜ਼ ਹੀ ਪੰਜ ਚਾਰ ਪਰਚੇ ਇਹੋ ਜਿਹੇ ਜਾਲੀ ਹੁੰਦੇ ਨੇ, ਉਹਨਾਂ ਨੂੰ ਕਦੇ ਵੀ ਇਜਾਜ਼ਤ ਨਹੀਂ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਰਿਜ਼ਲਟ ਹੈ ਜਿਹੜਾ ਉਹ ਸਾਰਾ ਦਿਖਾ ਦਿਖਾ ਦਾਂਗੇ ਤੇ ਇਹਨਾਂ ਨੂੰ ਸਹੀ ਢੰਗ ਨਾਲ ਪਰਚੇ ਜਿਹੜੇ ਕੀਤੇ ਆ ਉਹਨਾਂ ਤੇ ਵੀ ਮਜਬੂਰ ਕਰ ਦਾਂਗੇ, ਕਿਉਂਕਿ ਕਿਸਾਨ ਦੀ ਮਜਬੂਰੀ ਅੱਗ ਲਾਉਣੀ। ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਲੇਖਾ ਜੋਖਾ ਕਰਕੇ ਇਹਨਾਂ ਨੂੰ ਜਿਹੜਾ ਇਹ ਪਰਚੇ ਪਾਉਂਦੇ ਬੰਦ ਕਰਾ ਲਾਂਗੇ।
ਇੱਥੋਂ ਦੀ ਜਿਹੜੀ ਸਰਕਾਰ ਆ, ਘਟੀਆ ਸਰਕਾਰ ਆ, ਪ੍ਰਸ਼ਾਸਨ ਆ, ਘਟੀਆ ਪ੍ਰਸ਼ਾਸਨ ਆ। ਪਰ ਜਿਹੜਾ ਇੱਥੇ ਦਾ ਗੁਰਵਿੰਦਰ ਸਿੰਘ ਪੁੱਤਰ ਹਰਪਾਲ ਸਿੰਘ, ਉਹਦਾ ਪਿਤਾ ਦੀ ਡੈਥ ਹੋਈ ਆ ਹਰਪਾਲ ਸਿੰਘ ਦੀ, ਪਰ ਇਹਨੇ ਤਿੰਨ ਕਿੱਲੇ ਆ ਪਰਾਲੀ ਵੱਢੀ ਪਈ ਹੈ ਕਹਿਣ ਤੋਂ ਭਾਵ, ਤੇ ਬਾਕੀ ਪਰਾਲੀ ਸਾਰੀ ਇੱਧਰ ਖੜੀ ਹੈ, ਜੀਰੀ ਇਹਦੀ ਸਾਰੀ ਖੜੀ ਟੋਟਲ। ਇੱਕ ਇਹਨੇ ਜੀਰੀ ਦਾ ਤੀਲਾ ਨਹੀਂ ਵੱਢਿਆ ਸੀਗਾ, ਨਾ ਕਿਤੇ ਅੱਗ ਲਾਈ ਆ, ਪਰ ਅੱਗ ਕਿਤੇ ਹੋਰ ਲੱਗੀ ਹੁੰਦੀ ਹੈ। ਇਹਨਾਂ ਦੇ ਸੈਟੇਲਾਈਟ ਜਿਹੜਾ ਉਹ ਇੱਥੇ ਆ ਕੇ ਕਿਸਾਨਾਂ ਦੇ ਉੱਤੇ ਆ ਚੜਦਾ ਵੀ ਕਿਸਾਨਾਂ ਨੇ ਇੱਥੇ ਅੱਗ ਲਾਤੀ। ਪਰ ਜਦੋਂ ਕਿਤੇ ਕਣਕਾਂ ਨੂੰ ਅੱਗ ਲੱਗਦੀ ਉਧਰ ਨਹੀਂ ਜਾਂਦੇ, ਜਦੋਂ ਕਿਤੇ ਪਰਾਲੀਆਂ ਦੇ ਵੱਡੇ ਵੱਡੇ ਡੰਪ ਮੱਚਦੇ ਉਧਰ ਨਹੀਂ ਜਾਂਦੇ, ਜਾਂ ਕਿਤੇ ਹੋਰ ਕਿਸੇ ਥਾਂ ਤੇ ਅੱਗ ਲੱਗ ਜਾਂਦੀ ਆ। ਇਹਨਾਂ ਦਾ ਕਿਸਾਨਾਂ ਦਾ ਇਕੱਲਾ ਪ੍ਰਦੂਸ਼ਣ ਦੀਂਦਾ, ਇਹਨਾਂ ਨੂੰ ਹੋਰ ਕੋਈ ਪ੍ਰਦੂਸ਼ਣ ਨਹੀਂ ਦਿੰਦਾ। ਕਿਸਾਨਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਹੋਇਆ, ਕਿਸਾਨਾਂ ਨੇ ਪਾਲ ਕੇ ਚੌਲ ਫਸਲ ਕੇ ਸਿੱਟਤੀ, ਹੁਣ ਉਹਨਾਂ ਦੇ ਪਿੜਾਂ ਦੇ ਵਿੱਚ ਪਿੱਛੇ ਮੰਡੀਆਂ ਦੇ ਵਿੱਚ ਐਡੇ ਐਡੇ ਗੜੇ ਪੈ ਗਏ, ਕਿਸਾਨਾਂ ਦੀ ਫਸਲ ਉੱਥੇ ਰੁਕ ਗਈ। ਪਰ ਨਾ ਸਰਕਾਰ ਧਿਆਨ ਦੇਵੇ ਨਾ ਪ੍ਰਸ਼ਾਸਨ ਧਿਆਨ ਦੇਵੇ, ਪਰ ਇਹਨਾਂ ਨੇ ਆਪਦੇ ਗਲੋਂ ਗਲਾਵਾਂ ਲਾਉਣਾ ਹੁੰਦਾ ਵੀ ਅਸੀਂ ਆਪਣਾ ਵੀ ਲਾਹ ਦੀ ਪਰਚੇ ਪਾ ਕੇ ਘਰੇ ਬੈਠੀ ਪਰਚੇ ਪਾ ਦਿੰਦੇ ਨੇ। ਜੋਗੇ ਥਾਣੇ ਦੇ ਉੱਥੇ ਬੈਠੇ ਰਹੇ ਤੇ ਵੀ ਉੱਥੇ ਪਰਚੇ ਪਾਤੇ, ਪਟਵਾਰ ਆਪਦੇ ਉੱਥੇ ਪਟਵਾਰੀ ਬੈਠੇ ਦਫ਼ਤਰ 'ਚ ਬੈਠੇ ਪਰਚੇ ਪਾਤੇ। ਆ ਜਿਹੜੇ ਲੋਕਲ ਅਫਸਰ ਲੱਗੇ ਨੇ ਉਹ ਉਹਨਾਂ ਨੇ ਪਰਚੇ ਪਾਤੇ। ਇਸ ਕਰਕੇ ਬਿਨਾਂ ਦੇਖੇ ਤੋਂ ਪਰਚੇ ਪਾਤੇ, ਝੂਠੇ ਨੇ ਪਰਚੇ। ਜੇ ਇਹਨਾਂ ਨਾ ਕੈਂਸਲ ਕੀਤੀ ਤਾਂ ਆਉਣ ਵਾਲੇ ਦੇ ਵਿੱਚ ਵੱਡਾ ਕੋਈ ਐਕਸ਼ਨ ਲਵਾਂਗੇ ਜੀ।
ਇਹ ਖੇਤ ਹੈ ਮੇਰੇ ਚਾ- ਚਾਚਾ ਜੀ ਦੇ ਲੜਕੇ ਦਾ ਹੈਗਾ। ਇੱਥੇ ਕੋਈ ਵੀ ਕਿਤੇ ਵੀ ਅੱਗ ਨਹੀਂ ਲੱਗੀ ਹੈਗੀ। ਜਿਹੜੇ ਸਰਕਾਰੀ ਮੁਲਾਜ਼ਮ ਨੇ, ਇਹਨਾਂ ਨੇ ਆਪਦੇ ਟਾਰਗੇਟ ਪੂਰੇ ਕਰ ਰਹੇ ਆ। ਸਿਰਫ ਟਾਰਗੇਟ ਪੂਰੇ ਕਰਨ ਦੇ ਲਈ ਇਹ ਨਿਰਦੋਸ਼ੇ ਬੰਦਿਆਂ ਤੇ ਪਰਚੇ ਦੇ ਰਹੇ ਆ। ਸਾਡੇ ਪਿੰਡ ਤੇ ਦਿੱਤਾ ਜਾ ਰਿਹਾ। ਨੰਬਰ ਦੋ ਤੇ ਜੋਗੇ ਥਾਣੇ ਅੰਦਰ ਕੁੱਲ ਤਿੰਨ ਪਰਚੇ ਹੋਏ ਨੇ, ਦੋ ਪਰਚੇ ਬੁਰਜ ਰਾਠੀ ਦੇ ਨੇ। ਤਕਰੀਬਨ ਪੱਚੀ ਤੀਹ ਪਿੰਡ ਹੋਰ ਪੈਂਦੇ ਆ ਜੋਗੇ ਥਾਣੇ ਦੇ, ਪਰਚੇ ਕਲੇ ਬੁਰਜ ਰਾਠੀ ਤੇ ਦੇ ਰਹੇ ਜੀ ਲਗਾਤਾਰ।
ਇਹਨਾਂ ਦਾ ਕੋਈ ਦੇਖਭਾਲ ਨਹੀਂ, ਕੋਈ ਬੰਦਾ ਇੱਥੇ ਮੌਕਾ ਦੇਖਣ ਨਹੀਂ ਆਇਆ, ਕੋਈ ਇਹਨਾਂ ਨੇ ਚੈੱਕ ਨਹੀਂ ਕੀਤਾ ਵੀ ਕਿਹੜੇ ਲੈਟੀਟਿਊਡ ਲੌਂਗੀਟਿਊਡ ਤੇ ਅੱਗ ਲੱਗੀ ਆ। ਸਿਰਫ ਇਕੱਲੇ ਪਰਚੇ ਦੇ ਰਿਹਾ, ਨਿਰਦੋਸ਼ ਬੰਦੇ ਦੇ ਪਰਚੇ ਦੇ ਰਿਹਾ। ਸਾਰੀ ਜੀਰੀ ਖੜੀ ਆ ਜੀ ਇੱਥੇ, ਸਾਰਾ ਝੋਨਾ ਖੜਾ, ਜਿਹੜਾ ਵੱਢਿਆ ਹੋਇਆ ਦਾ ਤੀਲਾ ਤੀਲਾ ਉਹ ਵੀ ਆਪ ਤੁਹਾਡੇ ਸਾਹਮਣੇ ਆ ਜੀ। ਪਰਾਲੀ ਨੂੰ ਅੱਗ ਨਹੀਂ ਲੱਗੀ। ਜੇ ਇੱਥੇ ਤੁਸੀਂ ਸਾਬਤ ਕਰ ਦੋ ਵੀ ਅੱਗ ਲੱਗੀ ਹੋਈ ਹੈ ਤਾਂ ਅਸੀਂ ਜੁਰਮਾਨਾ ਭਰਨ ਨੂੰ ਤਿਆਰ, ਵੀਹ ਲੱਖ ਰੁਪਇਆ ਦੇਣ ਨੂੰ ਤਿਆਰ ਹਾਂ। ਇਹੀ ਗਲਤ ਨੀਤੀਆਂ ਕਾਰਨ ਕਿਸਾਨ ਖੁਦਕੁਸ਼ੀਆਂ ਕਰਦੇ ਆ, ਚਿੰਤਾ 'ਚ ਡੁੱਬਦੇ ਆ। ਸਾਡੇ ਪਿੰਡ ਨੂੰ ਕੋਈ ਬੇਲਰ, ਕੋਈ ਮਲਚਰ ਕੁਝ ਨਹੀਂ ਪ੍ਰੋਵਾਈਡ ਕੀਤਾ ਗਿਆ, ਇਕੱਲੇ ਪਰਚੇ ਪ੍ਰੋਵਾਈਡ ਕੀਤੇ ਜਾ ਰਹੇ ਆ ਜੀ ਲਗਾਤਾਰ। ਜੇ ਸਰਕਾਰ ਕਹੇ ਵੀ ਇਹਦੀ ਸਾਂਭ ਸੰਭਾਲ ਕਰੋ ਤਾਂ ਉਹ ਸਾਨੂੰ ਕੋਈ ਇੱਕ ਇਕਵਿਪਮੈਂਟ ਦੇਵੇ, ਕੋਈ ਪ- ਚੀਜ਼ ਦੇਵੇ ਤਾਂ ਕਿ ਵੀ ਅਸੀਂ ਸਾਂਭੀਏ। ਕੁਝ ਨਹੀਂ ਦਿੱਤਾ ਗਿਆ ਜੀ ਸਾਨੂੰ, ਇਕੱਲੇ ਪਰਚੇ ਦਿੱਤੇ ਜਾ ਰਹੇ ਨੇ।
ਹੁਣ ਕੀ ਅਗਲੀ ਰਣਨੀਤੀ ਕੀ ਹੈ, ਕੀ ਮੰਗ ਕਰਦੇ ਹੋ?
ਅਗਲੀ ਰਣਨੀਤੀ ਹੈ ਜੀ, ਜਿਹੜੇ ਵੀ ਅਫਸਰ ਆ, ਜਿਹੜੇ ਵੀ ਮੁਲਾਜ਼ਮ ਨੇ, ਜਿਨ੍ਹਾਂ ਨੇ ਪਰਚਾ ਦਰਜ ਕੀਤਾ ਗਾ, ਬਿਨਾਂ ਲੋਕੇਸ਼ਨ ਚੈੱਕ ਕੀਤੇ, ਬਿਨਾਂ ਵਾਹਨ ਦੇਖੇ, ਉਹਨਾਂ ਤੇ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕਾਰਵਾਈ ਨਾ ਹੋਈ, ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਜੋ ਵੀ ਸਾਥੋਂ ਹੋਇਆ ਹੈ।